ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਹੈ ਪਵਾਲਾ ਕ੍ਰਿਕਟ ਕੱਪ ਦਾ ਦੂਜਾ ਦਿਨ ਤੇ ਬਾਈਕ ਚੱਕੇ 'ਚ ਦੀ ਪਵਾਲੇ ਕੱਪ ਨੂੰ ਜਾਣ ਤੇ ਮਿਲਿਆ ਆਪਾਂ ਨੂੰ ਬੁੱਪੀ ਮੋਹਾਲੀ, ਜਿਹੜਾ ਬੈਟਿੰਗ 'ਚ ਕਰ ਜਾਂਦਾ ਥੋੜ੍ਹੀ ਜਿਹੀ ਕਾਹਲੀ। ਪਹਿਲੀ ਬਾਲ ਤੇ ਹੋ ਗਿਆ ਆਊਟ। ਫਿਰ ਹੁਣ ਬਾਹਰ ਆ ਕੇ ਦੇਖਿਓ ਕਰਿਓ। ਹਾਂ, ਚੈੱਕ ਕਰਦਾ ਸ਼ਾਟ ਮਿਲ ਗਿਆ ਇੰਦੀ ਖੇੜੀ, ਬਹੁਤ ਤਕੜਾ ਪਲੇਅਰ ਆ ਬਈ ਅੰਡਰ ਦਾ ਤੇ ਮੁੰਡਾ ਬਹੁਤ ਤਕੜਾ ਖੇਡਦਾ ਏ। ਤੇ ਇੰਦੀ ਖੇੜੀ ਨੇ ਦੱਸਿਓ ਕਮੈਂਟ ਕਰਕੇ ਵੀ ਬੈਟਿੰਗ ਕਿੱਦਾਂ ਲੱਗੀ ਮੁੰਡੇ ਦੀ। ਮੰਡੌਲੀ ਕੱਪ ਦੇ ਦਿਲ ਜਿੱਤਿਆ ਮੁੰਡੇ ਨੇ। ਫਿਰ ਮਿਲ ਗਿਆ ਲੱਕੀ ਘੜਾਮਾ। ਇਹ ਇੱਕ ਆਡੀਓ ਦੇ ਚੱਕਰ 'ਚ ਪਤੰਦਰ ਅੱਧਾ ਪੌਣਾ ਘੰਟਾ ਬਿਜੀ ਰਿਹਾ। ਕਮੈਂਟ ਕਰਿਓ ਵੀ ਪੱਗ ਬੰਨੀ ਵੀ ਸੋਹਣੀ ਲੱਗਦੀ ਆ ਜਾਂ ਫਿਰ ਰੋਡਾ ਵਧੀਆ ਲੱਗਦਾ, ਜ਼ਰੂਰ ਕਮੈਂਟ ਕਰਕੇ ਦੱਸਿਓ ਲੱਕੀ ਘੜਾਮੇ ਬਾਰੇ। ਉਸ ਤੋਂ ਬਾਅਦ ਆਪਣਾ ਭਰਾ ਜਿਨ੍ਹਾਂ ਨੇ ਮੇਲਾ ਕਰਵਾਇਆ ਸੀਗਾ, ਆਪਾਂ ਨੂੰ ਮਿਲ ਗਿਆ ਪ੍ਰਿੰਸ ਵਾਲਾ, ਬਹੁਤ ਵਧੀਆ ਇਨਸਾਨ ਹੈ ਤੇ ਨਰੋਲ ਦਾ ਮੇਲਾ ਕਰਵਾਇਆ ਤੇ ਮੂੰਹ ਛਪਾਉਂਦਾ ਹੋਇਆ ਕਹਿੰਦਾ ਬਲੌਗ 'ਚ ਨਹੀਂ ਆਉਣਾ। ਫਿਰ ਲੱਕੀ ਨਾਲ ਕੀਤੀਆਂ ਨੇ ਗੱਲਾਂ ਬਾਤਾਂ ਥੋੜ੍ਹੇ, ਹਾਂ ਟੋਟਕੇ ਵੀ ਛੱਡਤੇ ਵਿੱਚ ਨੂੰ ਪਤੰਦਰ ਨੇ, ਥੋੜ੍ਹੀਆਂ ਗੱਲਾਂ ਬਾਤਾਂ ਛੱਡ ਦਿੱਤੀਆਂ। ਫਿਰ ਮਿਲ ਗਿਆ ਆਪਾਂ ਨੂੰ ਮਨੀ ਜੱਟ ਸੁੰਡਰਾ, ਮੋਹਾਲੀ ਏਰੀਏ ਦੀ ਸ਼ਾਨ, ਬਹੁਤ ਤਕੜਾ ਪਲੇਅਰ ਆ ਬਾਈ। ਮਨੀ ਜੱਟ ਸੁੰਡਰਾ ਨੂੰ ਮਿਲਣ ਤੋਂ ਬਾਅਦ ਲੱਕੀ ਘੜਾਮੇ ਨਾਲ ਗੱਲਾਂ ਬਾਤਾਂ ਕਰਦੇ ਆ ਮਨੀ ਜੱਟ ਸੁੰਡਰਾ, ਤੇ ਉਸ ਤੋਂ ਬਾਅਦ ਕੀਤੀਆਂ ਮਨੀ ਨਾਲ ਗੱਲਾਂ ਬਾਤਾਂ। ਮਨੀ ਥੋੜ੍ਹਾ ਸੰਗਦਾ ਬੋਲਦਾ ਨਹੀਂ। ਫਿਰ ਹੋ ਗਿਆ ਸਾਊਂਡ ਖਰਾਬ ਤੇ ਸਾਊਂਡ 'ਚ ਉਸ ਵਾਲਾ ਪਾਣੀ ਪੈਣ ਕਰਕੇ ਥੋੜ੍ਹਾ ਚੱਕਰ ਪੈ ਗਿਆ ਸੀ, ਪਰ ਸਾਊਂਡ ਵਾਲੇ ਭਰਾ ਨੇ ਮਿਹਨਤ ਕਰਕੇ ਫੇਰ ਦੁਬਾਰੇ ਚਲਾਤਾ ਮਿੱਤਰੋ, ਰਾਤੀਆਂ ਰੌਣਕਾਂ। ਫੇਰ ਆ ਗਿਆ ਲੰਗਰ, ਚੈੱਕ ਕਰੋ ਲੰਗਰ ਦੇ ਆਲੇ ਦੁਆਲੇ ਰਸ਼ ਕਿਹੜੇ ਹਿਸਾਬ ਨਾਲ ਪੈ ਰਿਹਾ ਤੇ ਭਰਾ ਲੰਗਰ ਵਰਤਾ ਰਹੇ ਨੇ। ਲੰਗਰ ਵਰਤਾਉਣ ਤੋਂ ਸਾਰੀ ਟੀਮਾਂ ਦੇ ਪਲੇਅਰ, ਜਿਹੜੀਆਂ ਟੀਮਾਂ ਦੇ ਦਰਸ਼ਕ ਆਏ ਵੀ ਸੀਗੇ, ਸਾਰੇ ਲੰਗਰ ਦਾ ਆਨੰਦ ਮਾਣ ਰਹੇ ਨੇ, ਪ੍ਰਬੰਧਕ ਵੀ ਛਕ ਰਹੇ ਨੇ। ਉਹ ਤੋਂ ਬਾਅਦ ਫਿਰ ਪ੍ਰਬੰਧਕ ਕਮੇਟੀ ਚੈੱਕ ਕਰ ਲਓ। ਆਹ ਦੇਖ ਆਹ ਮੁੰਡਾ ਹਾ ਐ ਧਨੋਆ ਸਾਹਿਬ ਨੇ ਕਹਿੰਦੇ, ਇਹ ਕਹਿੰਦਾ ਬਣਾਉਣਾ ਨਹੀਂ ਬਲੌਗ, ਪਰ ਫਿਰ ਵੀ ਬਹਿ ਗਏ ਟਿੱਕੇ। ਅਤੇ ਉਹਦੇ ਬਾਅਦ ਫਿਰ ਪ੍ਰਬੰਧਕ ਕਮੇਟੀ, ਲਾਸਟ ਮੈਚ ਚੱਲਦਾ ਸੀਗਾ ਪੂਲ ਪੂਲ ਵਾਲੇ ਦਿਨ ਦਾ ਅਤੇ ਕਮੇਟੀ ਜਿਹੜੀ ਆਨੰਦ ਮਾਣ ਰਹੀ ਹੈ। ਮੈਚ ਚੱਲਦਾ ਸੀਗਾ ਜੀ ਸੋਹਾਣਾ ਅਤੇ ਲਾਡਪੁਰ ਦੇ ਵਿਚਕਾਰ, ਅਤੇ ਸੋਹਾਣੇ ਦੀ ਟੀਮ ਚੱਲਦੇ ਮੈਚ ਦੇ ਵਿੱਚ ਬਾਈ ਵੀ ਪੂਲ ਕਲੀਅਰ ਕਰ ਗਈ। ਦੂਜੇ ਦਿਨ ਫਾਈਨਲ ਡੇ ਵਾਲੇ ਦਿਨ ਚੜਿਆਲੇ ਦੀ ਟੀਮ ਮਿਲ ਗਈ ਆਸ਼ੂ ਅਤੇ ਬਿੰਦਰ ਬਾਈ ਅਤੇ ਨਾਲ ਗੁਰਜੰਟ ਬਾਈ। ਚੜਿਆਲੇ ਦੀ ਟੀਮ ਜਿਹੜੀ ਬਾਈ ਪਹਿਲਾ ਪ੍ਰੀ ਕੁਆਟਰ ਜਿਹੜਾ ਲੂਜ਼ ਕਰ ਗਈ ਸੀਗੀ। ਆਸ਼ੂ ਚੜਿਆਲਾ ਬਾਈ ਸੰਪਰਕ ਬਣਾ ਲਿਓ, ਆਹ ਬੰਦਾ ਵੀ ਬੜਾ ਘੈਂਟ ਆ ਅਤੇ ਮਲਵਈ ਗਿੱਧੇ ਵਿੱਚ ਟੌਪ ਦਾ ਮੇਰੇ ਵੀਰੋ ਢੋਲ ਵਜਾਉਂਦਾ ਹੈ। ਅਤੇ ਮਿਲ ਗਏ ਆਪਾਂ ਨੂੰ ਫਿਰ ਆਹ ਦੋ ਮਹਾਨ ਹਸਤੀਆਂ ਮੈਂਡੀ ਅਤੇ ਰਾਹੁਲ। ਚੜਿਆਲੇ ਨੂੰ ਮੈਚ ਹਰਾਉਣ ਦੇ ਵਿੱਚ ਆਹ ਦੋ ਪਲੇਅਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਮਿੱਤਰੋ। ਉਸ ਤੋਂ ਬਾਅਦ ਬਲੌਗ ਬਣਾਉਣ ਦਾ ਬਾਈ ਟਾਈਮ ਲੱਗਿਆ, ਫਿਰ ਕਮੇਟੀ ਨੇ ਕੀਤਾ ਆਪਣਾ ਸਨਮਾਨ। ਸਨਮਾਨ ਕਰ ਕਰਵਾਉਣ ਤੋਂ ਬਾਅਦ ਫਿਰ ਆਪਾਂ ਚਲੇ ਗਏ ਸਿੱਧਾ ਹੀ ਰਾਜਪੁਰੇ ਪਹੁੰਚ ਗਏ ਮਿੱਤਰੋ। ਰਾਜਪੁਰੇ ਚੈੱਕ ਕਰ ਲਓ। ਰਾਜਪੁਰੇ ਜਾ ਕੇ ਆਪਾਂ ਨੇ ਵਾਰੀ ਵਾਰੀ ਸੈਂਪਲ ਜਿਹੜੇ ਕੀਤੇ ਪਿੱਕ ਸਾਰੀਆਂ ਲੈਬਾਂ ਤੋਂ, ਜਿਹੜੇ ਜਿਹੜੇ ਸੈਂਪਲ ਸੀਗੇ ਸਾਰੇ ਪਿੱਕ ਕਰਕੇ ਸਾਰੇ ਲੈਬਾਂ ਦੇ ਵਿੱਚ ਜਾ ਕੇ ਫਿਰ ਆਪਾਂ ਲਾਸਟ ਦੇ ਵਿੱਚ ਪਹੁੰਚ ਗਏ ਆਪਣੇ ਭਰਾ ਵਿਪਨ ਵਰਮਾ ਦੇ ਕੋਲ। ਫਿਰ ਉਹਦੇ ਕੋਲੋਂ ਦੋ ਪੈਕਟ ਜਿਹੜੇ ਸੈਂਪਲਾਂ ਸੀਗੇ ਆਪਾਂ ਨੇ ਪਿੱਕ ਕਰਕੇ ਉਸ ਤੋਂ ਮਗਰੋਂ ਨਿਕਲ ਗਏ ਰਾਜਪੁਰੇ ਸ਼ਹਿਰ ਦੇ ਵਿੱਚੋਂ। ਰਾਜਪੁਰੇ ਸ਼ਹਿਰ ਚੋਂ ਨਿਕਲਦੇ ਆ ਕੇ ਗਗਨ ਚੌਂਕ 'ਤੇ ਪਹੁੰਚ ਗਏ। ਆਪਣਾ ਸਾਡਾ ਸੰਜੇ ਪਾਸੀ ਸਾਡਾ ਭਰਾ, ਠੰਡ ਠੰਡ ਆ ਠੰਡ ਆ, ਕੋਟ ਕੂਟ ਪੂਰੇ ਪਾਈ ਫਿਰਦਾ ਪਤੰਦਰ। ਫਿਰ ਗਗਨ ਚੌਂਕ ਦੇ ਵਿੱਚ ਰਸ਼ ਚੈੱਕ ਕਰ ਲਓ ਮਿੱਤਰੋ ਕਿੰਨਾ ਹੈ, ਗੱਡੀਆਂ ਨੇ ਹਨੇਰ ਲਿਆਂਦੀ ਪਈ ਆ, ਜਾਮ ਲੱਗਿਆ ਹੋਇਆ ਪਰਲੇ ਪਾਸੇ, ਬਹੁਤ ਔਖੇ ਨਿਕਲ ਕੇ ਆਏ। ਉਸ ਤੋਂ ਬਾਅਦ ਆਉਣ ਤੋਂ ਬਾਅਦ ਆਪਾਂ ਪੀਤਾ ਸੂਪ, ਕਿਉਂਕਿ ਠੰਡ ਦੇ ਵਿੱਚ ਕਹਿੰਦੇ ਜ਼ਰੂਰੀ ਰਹਿੰਦਾ ਹੈ। ਸੂਪ ਪੀਣ ਤੋਂ ਬਾਅਦ ਬਾਈਕ ਖਿੱਚਤੀ ਆਪਾਂ ਨੇ ਸਿੱਧੀ ਘਰ ਵੱਲ ਨੂੰ। ਜੇ ਅੱਜ ਦਾ ਬਲੌਗ ਆਪਣਾ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ। ਲਵ you ਸਾਰਿਆਂ ਨੂੰ, ਜਿਉਂਦੇ ਬਾਦੇ ਰਹੋ।